ਸਤਿਗੁਰੂ ਮਹਾਰਾਜ ਆਖਦੇ, ਨਾਨਕ ਨਾਮ ਨਾ ਚੇਤਨੀ, ਨਾਮ ਨਹੀਂ ਚੇਤੇ ਕਰਦਾ। ਇਹ ਪਾਤਸ਼ਾਹ ਨੂੰ ਗਿਲਾ ਹੈ, ਸਾਰਿਆਂ ਤੇ ਹੀ ਹੈ, ਆਪਣੇ ਤੇ। ਨਾਮ ਨਹੀਂ ਚੇਤੇ ਕਰਦਾ, ਤੇ ਜੇ ਨਾਮ ਨਹੀਂ ਚੇਤੇ ਕਰਦਾ ਤੇ ਫਿਰ ਕਰਦਾ ਕੀ ਹੈ? ਟੀਚਰ ਪੁੱਛ ਲੈਂਦਾ ਬੱਚੇ ਨੂੰ, ਤੂੰ ਘਰ ਜਾ ਕੇ ਪੜ੍ਹਦਾ ਨਹੀਂ ਤੇ ਫਿਰ ਕਰਦਾ ਕੀ ਹੈ? ਕਿਉਂਕਿ ਬੱਚੇ ਦਾ ਕੰਮ ਹੀ ਪੜ੍ਹਨਾ ਹੈ, ਸਟੱਡੀ ਕਰਨੀ, ਗਿਆਨ ਲੈਣਾ। ਇਸੇ ਤਰ੍ਹਾਂ ਸਿੱਖ ਦਾ ਕੰਮ ਹੈ ਨਾਮ ਜਪਣਾ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਇਹੋ ਤੇ ਉਪਦੇਸ਼ ਹੈ ਇੱਕ। ਜੇ ਇੱਕ ਉਹੋ ਹੀ ਨਾ ਕਮਾਇਆ ਤੇ ਫਿਰ ਕਰਦਾ ਕੀ? ਆਖਦੇ ਨਾਨਕ ਨਾਮ ਨਾ ਚੇਤਨੀ, ਉਹ ਨਾਮ ਨਹੀਂ ਚੇਤਦਾ। ਕਾਰਨ ਕੀ ਹੈ? ਅਗਿਆਨੀ, ਇਹਨੂੰ ਗਿਆਨ ਹੀ ਨਹੀਂ। ਗਿਆਨ ਤੋਂ ਜਿਹੜਾ ਬੰਦਾ ਹੀਣਾ ਹੈ ਨਾ, ਅਗਿਆਨੀ ਹੈ। ਅਗਿਆਨੀ ਨੂੰ ਫਿਰ ਪਸ਼ੂ ਸਮਾਨ ਆਖਿਆ ਹੈ। ਕੱਲਾ ਅਗਿਆਨੀ ਨਹੀਂ ਆਖਿਆ ਪਾਤਸ਼ਾਹ ਨੇ, ਅੰਧਲੇ। ਅਗਿਆਨੀ ਵੀ ਹੈ ਤੇ ਅੰਨ੍ਹਾ ਵੀ ਹੈ। ਚਲੋ ਅਗਿਆਨੀ ਹੋਵੇ, ਦਿਸਦਾ ਤੇ ਹੈ ਨਾ, ਉਹ ਸਾਹਮਣੇ ਤੁਰ ਕੇ ਚਲੇ ਜਾਏਗਾ ਗੁਰਦੁਆਰੇ ਸਾਹਿਬ। ਹੁਣ ਗੁਰਦੁਆਰੇ ਸਾਹਿਬ ਵੀ ਪਹੁੰਚ ਗਿਆ, ਇਹਨੂੰ ਸਾਹਮਣੇ ਗੁਰੂ ਦਿਖਾਈ ਨਹੀਂ ਦਿੰਦਾ, ਇਹਨੂੰ ਗੁਰ ਇਤਿਹਾਸ ਦਿਖਾਈ ਨਹੀਂ ਦਿੰਦਾ, ਇਹਨੂੰ ਸ਼ਹੀਦ ਦਿਖਾਈ ਨਹੀਂ ਦਿੰਦੇ। ਕਿਸੇ ਨੇ ਸਿੱਖਾਂ ਦੀ ਸਭਾ 'ਚ ਆਖਿਆ, ਉਹ ਸਭ ਤੋਂ ਛੋਟਾ ਸ਼ਹੀਦ ਕਿਹੜਾ, ਦੱਸੋ ਖਾਂ ਸਿੱਖੋ ਤੁਸੀਂ। ਉਹ ਕਹਿੰਦੇ ਜੀ ਸਭ ਤੋਂ ਛੋਟੇ ਸ਼ਹੀਦ ਬਾਬਾ ਫਤਿਹ ਸਿੰਘ ਜੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੇ ਸ਼ਹੀਦ। ਕਹਿੰਦੇ ਨੇ ਜੀ ਹੋਰ ਦੱਸੋ। ਉਹਨਾਂ ਦੀ ਉਮਰ 7 ਸਾਲ, ਗੁਰੂ ਦੇ ਪੁੱਤਰ ਨੇ। ਹੋ ਸਕਦਾ ਕੋਈ ਕਹਿੰਦਾ ਹੈ ਉਹ ਦੇਵੀ ਦੇਵਤਿਆਂ ਦਾ ਸਰੂਪ ਸੀ ਜੀ, ਉਹਨਾਂ ਇਦਾਂ ਕੁਰਬਾਨੀ ਦਿੱਤੀ। ਇਹਨਾਂ ਤੋਂ ਛੋਟੇ? ਕਹਿੰਦੇ ਜੀ ਇਹਨਾਂ ਤੋਂ ਛੋਟੇ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਪੁੱਤਰ, ਜਿਨ੍ਹਾਂ ਦੀ ਉਮਰ 4-5 ਸਾਲ ਦੇ ਕਰੀਬ ਹੈ, ਉਹਨਾਂ ਦਾ ਕਲੇਜਾ ਕੱਢਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ 'ਚ ਪਾਇਆ ਹੁਕਮਰਾਨਾਂ ਨੇ। ਉਹ ਜੀ ਸ਼ਹੀਦ ਉਹਨਾਂ ਤੋਂ ਛੋਟੇ। ਕਹਿੰਦੇ ਜੀ ਉਹਦੇ ਤੋਂ ਛੋਟੇ, ਸਭ ਤੋਂ ਛੋਟੇ ਸ਼ਹੀਦ? ਕਹਿੰਦੇ ਜੀ ਸਭ ਤੋਂ ਛੋਟੇ ਸ਼ਹੀਦ ਧੰਨ ਧੰਨ ਉਹਨਾਂ ਬੀਬੀਆਂ ਦੇ ਪੁੱਤਰ, ਜਿਨ੍ਹਾਂ ਬੀਬੀਆਂ ਨੂੰ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਪਾਇਆ ਗਿਆ, ਉਹਨਾਂ ਜੰਮਦੇ ਬੱਚਿਆਂ ਦੇ ਟੋਟੇ ਕਰਵਾ ਕੇ ਗਲ 'ਚ ਹਾਰ ਪਵਾਏ। ਆਖੋ ਸਤਨਾਮ ਸ੍ਰੀ। ਗੁਰਮੁਖੋ, ਸ਼ਹੀਦਾਂ ਦੀ ਕਮੀ ਹੈ ਕੋਈ ਇੱਥੇ? ਸਭ ਤੋਂ ਛੋਟੇ ਸ਼ਹੀਦ ਦੀ ਜੇ ਗੱਲ ਚੱਲਦੀ ਹੈ, ਉਹਦੇ ਵਿੱਚ ਵੀ ਵੇਖੋ ਕਿੰਨੇ ਸ਼ਹੀਦ ਆ ਜਾਂਦੇ ਨੇ। 7 ਸਾਲ ਦੇ ਸ਼ਹੀਦ, 5 ਸਾਲ ਦੇ, 4 ਸਾਲ ਦੇ, 2 ਸਾਲ ਦੇ, 1 ਸਾਲ ਦੇ। ਇੰਨਾ ਸਿਦਕ ਉਹਨਾਂ ਮਹਾਨ ਸ਼ਹੀਦਾਂ ਦਾ, ਤੇ ਉਹ ਕਹਿੰਦੇ ਉਹ ਤੈਨੂੰ ਇਹ ਵੀ ਨਹੀਂ ਦਿਖਦੇ, ਦਿਖਾਈ ਨਹੀਂ ਦਿੰਦੇ। ਕੋਈ ਕਹਿਣਗੇ ਜੀ ਉਹ ਫਲਾਣੇ ਧਰਮ ਦੇ ਵਿੱਚ ਵੇਖੋ ਸ਼ਹੀਦ ਹੋਇਆ, ਆਪਣੇ ਤੇ ਝਾਤੀ ਮਾਰ ਲਈਏ। ਆਪਣੇ ਘਰ ਨਾ ਹੋਵੇ ਨਾ, ਫੇਰ ਬੰਦਾ ਜਾਵੇ ਤੇ ਗੱਲ ਕੋਈ ਨਹੀਂ। ਪਰ ਪਾਤਸ਼ਾਹ ਕਹਿੰਦੇ ਜੇ ਘਰ ਹੁੰਦਾ ਮੰਗਣ ਜਾਈਐ, ਜੇ ਘਰ 'ਚ ਸਾਰਾ ਕੁਝ ਹੋਵੇ ਤੇ ਉਹ ਮੰਗਣ ਤੁਰਿਆ ਜਾਵੇ ਨਾ ਬਾਟਾ ਲੈ ਕੇ, ਫਿਰ ਉਲਾਮਾ ਮਿਲੇ ਤਈ, ਉਹ ਉਲਾਮਾ ਦਿੰਦੇ ਨੇ, ਕਹਿੰਦੇ ਮੂਰਖ ਹੋ ਗਿਆ ਏ, ਇਹਦੇ ਕੋਲ ਸਾਰਾ ਕੁਝ ਹੈਗਾ। ਉਹਨਾਂ ਨੇ ਇਹ ਕੰਮ ਹੀ ਤਾਂ ਫੜਿਆ ਕਿ ਅੱਧੇ ਕੁ ਇੱਧਰ ਨੂੰ ਭਜਾਈ ਫਿਰੋ, ਅੱਧੇ ਕੁ ਇੱਧਰ ਹੈ ਤੇ ਘਰ ਇਹਨਾਂ ਦਾ ਭਰਿਆ, ਇੱਕ ਵਿਗੜ ਗਿਆ ਉਹ ਭੱਜ ਗਿਆ, ਦੂਜਾ ਸੁਧਾਰਨ ਨੂੰ ਭੱਜ ਗਿਆ, ਦੋਵੇਂ ਹੀ ਚਲੇ ਗਏ ਘਰੋਂ। ਚਲੋ ਜਿਹੜਾ ਜਾਂਦਾ ਹੈ ਉਹ ਜਾਵੇ, ਦੂਜੇ ਤੇ ਟਿਕੇ ਰਹੀਏ ਨਾ ਆਪਾਂ, ਦੂਜੇ ਉਹਨਾਂ ਦੇ ਪਿੱਛੇ ਭੱਜਦੇ, ਇੱਕ ਉਹਦੇ ਪਿੱਛੇ ਭੱਜ ਗਿਆ, ਸਾਰਿਆਂ ਨੂੰ ਦੌੜ 'ਚ ਪਾਤਾ ਨਾ ਅਗਲੇ ਨੇ। ਤੇ ਗੁਰਮੁਖੋ ਫਿਰ ਸਿਆਣਾ ਕੌਣ ਹੋਇਆ? ਪਾਤਸ਼ਾਹ ਆਖਦੇ, ਨਾਨਕ ਨਾਮ ਨਾ ਚੇਤਨੀ, ਨਾਮ ਨਹੀਂ ਚੇਤੇ ਕਰਦਾ ਅਗਿਆਨੀ, ਇਹਨੂੰ ਗਿਆਨ ਨਹੀਂ, ਅੰਧਲੇ ਇਹ ਅੰਨ੍ਹਾ ਹੋ ਗਿਆ।